ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ Rana TV channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana TV ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਉੱਥੇ ਸਾਨੂੰ ਸੰਪਰਕ ਕਰ ਸਕਦੇ ਆ। ਨਾਲ ਹੀ ਸਾਡੀ ਇੰਸਟਾ ਆਈਡੀ ਚੱਲਦੀ ਆ, ਉਹ ਵੀ Rana TV ਦੇ ਨਾਂ ਤੇ ਆ, ਮੇਰਾ ਭਰਾ ਉੱਥੇ ਜਾ ਕੇ ਵੀ ਫੋਲੋ ਕਰ ਲਓ। ਤੇ ਬਈ ਅੱਜ ਪਿੰਡ ਬਈ ਗੁੰਮਟੀਆਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਪੈ ਜਾਂਦੀ ਹੈ। ਤੇ ਅੱਜ ਬਾਈ ਕੋਲੇ ਦੂਜੇ ਸੂਏ ਝੋਟੀ ਸੀਗੀ ਵਿਕਾਊ, ਤੇ ਪਹਿਲੇ ਸੂਏ ਬਾਈ ਦੱਸਦਾ, ਬਾਈ ਆਪ ਘਰ ਹੈ ਨਹੀਂ ਸੀ ਵੀ, ਤਾਂ ਕਰਕੇ ਇਹਦੀ ਡਿਟੇਲ ਬਈ ਅਸੀਂ ਆਪ ਹੀ ਦੇਣੀ ਆ। ਤੇ ਸਿੰਗ ਸੁੰਗ ਬਈ ਸੋਹਣਾ ਝੋਟੀ ਦਾ, ਤੇ ਊਂ ਵੀ ਬਾਕੀ ਹਜੇ ਬਈ 10 ਦਿਨਾਂ ਦੀ ਕੱਚੀ ਆ, ਦੂਜੇ ਸੂਏ ਸੂਣਾ 8 ਲੀਟਰ ਪਹਿਲੇ ਸੂਏ ਬਾਈ ਦੱਸਦਾ ਜੀ 8 ਲੀਟਰ ਦੁੱਧ ਦਿੱਤਾ। ਤੇ ਸਿੰਗ ਸੁੰਗ ਵੀ ਬਈ ਪੂਰਾ ਸੋਹਣਾ ਹੈਗਾ, ਹੁਣ ਵੀ ਬਈ ਸਾਫ ਆ, ਕੋਈ ਭੋਰਾ ਫੋੜ ਛਾਂਗ ਨਹੀਂ ਗੀ। ਤੇ ਮੁੱਠੀ ਮੁੱਠੀ ਹੱਥ ਵੀ ਕੱਚੀ ਆ, 10 ਦਿਨਾਂ ਦੀ, ਬਾਈ ਆਂਹਦਾ ਵੀ ਮੌਕੇ ਤੇ ਲਾਹੁੰਦੀ ਆ, ਜਮਾਂ ਲੇਵਾ ਤਿਆਰ ਕਰ ਜਾਂਦੀ ਆ। ਤੇ ਉਹ ਡਿਮਾਂਡ ਪੁੱਛ ਲੈਂਦੇ ਆ, ਤੇ ਡਿਮਾਂਡ ਕਿੰਨੀ ਹੈ ਜੀ? ਡਿਮਾਂਡ ਬਈ ਤੁਹਾਨੂੰ ਬਾਈ ਦਾ ਫੋਨ ਨੰਬਰ ਡਿਸਪਲੇ ਤੇ ਬਈ ਚੱਲੀ ਜਾਂਦਾ। ਜੇ ਕੋਈ ਸਾਥੋਂ ਕੋਈ ਦੱਸਣਾ ਨਹੀਂ, ਕੋਈ ਗੱਲਬਾਤ ਰਹਿ ਗਈ, ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਡਿਮਾਂਡ ਆ ਜਿਹੜੀ ਬਈ ਉਹ, ਬਾਕੀ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰਾ ਭਰਾ ਕਮੈਂਟ ਜ਼ਰੂਰ ਕਰ ਦਿਆ ਕਰੋ ਬਈ, ਇੰਨਾ ਸਾਡਾ ਹੌਸਲਾ ਬਣਿਆ ਰਹਿੰਦਾ। ਤੇ ਜੋ ਵੀ ਭਰਾ ਸਾਡੇ ਚੈਨਲ ਨੂੰ ਦੇਖ ਰਿਹਾ ਵੀਡੀਓ, ਉਹ ਮੇਰਾ ਭਰਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਆ ਬਈ ਨਵੀਂ ਵੀਡੀਓ ਨਾਲ, ਧੰਨਵਾਦ, ਰੱਬ ਰਾਖਾ।